ਅੱਜ ਅਸੀਂ ਆਏ ਸੀ, ਆਹ ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ, ਹਰੀਕੇ ਪੱਤਣ ਦਾ ਜਿਹੜਾ ਸੀ ਉਹ ਇੱਕ ਪਿੰਡ ਲਾਗੇ ਵਸਦਾ ਸੀ ਇਹਦੇ ਆਪਣਾ ਹਰੀਕੇ ਪੱਤਣ ਦੇ ਕੋਲ। ਕਿਹੜਾ ਪਿੰਡ ਸੀ ਜੀ? ਗੱਡਾ ਬਾਦਸ਼ਾਹ ਪਿੰਡ ਸੀ। ਤੇ ਉਹ ਪਿੰਡ ਦੇ ਵਿੱਚ ਮਤਲਬ ਪਾਣੀ ਆ ਚੁੱਕਾ ਹੈ, ਤਕਰੀਬਨ ਤਕਰੀਬਨ ਉਹਦਾ ਬੰਨ੍ਹ ਟੁੱਟ ਚੁੱਕਾ ਹੈ। ਇੱਥੋਂ ਦੇ ਜਿਹੜੇ ਕਿਸਾਨ ਭਰਾ ਨੇ, ਇੱਥੋਂ ਦੇ ਜਿਹੜੇ ਵੀਰ ਭਰਾ ਨੇ, ਆਹ ਦੇਖ ਲਓ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਕਈ ਭਰਾ ਆਏ ਨੇ ਇੱਥੇ, ਆਣ ਕੇ ਬੋਰੀਆਂ ਦੇ ਨਾਲ ਜਿਹੜੇ ਉਹ ਬੰਨ੍ਹ ਆਪਣੇ ਜਿਹੜੇ ਪਾਣੀ ਦੇ ਆ ਉਹ ਬੰਨ੍ਹ ਰਹੇ ਨੇ। ਸੋ ਇੱਥੇ ਸੇਵਾ ਪੂਰੀ ਲੱਗੀ ਹੋਈ ਹੈ। ਪ੍ਰਮਾਤਮਾ ਚਲੋ ਚੜ੍ਹਦੀ ਕਲਾ ਕਰੇ ਇਹਨਾਂ ਨੌਜਵਾਨਾਂ ਤੇ। ਸੋ ਆਹ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੋ ਚੁੱਕਾ ਹੈ ਤੇ ਬਹੁਤ ਹੀ ਖਤਰੇ ਦੀ ਘੰਟੀ ਜਿਹੜੀ ਉਹ ਮੰਡਰਾ ਰਹੀ ਹੈ ਇਸ ਵਕਤ ਜਿਹੜੀ ਮਾਝੇ ਇਲਾਕੇ ਦੇ ਉੱਪਰ। ਸੋ ਇਹ ਹਰੀਕੇ ਪੱਤਣ ਦੇ ਕੋਲੇ ਜਿੰਨਾ ਵੀ ਜਿਹੜਾ ਇਲਾਕਾ ਵੱਸਦਾ ਹੈ, ਉਹਨਾਂ ਨੂੰ ਹਾਈ ਅਲਰਟ ਕਰ ਦਿੱਤਾ ਹੈ ਕਿ ਜਿਹੜਾ ਆਪੋ ਆਪਣਾ ਜਿਹੜਾ ਸੀ ਉਹ ਤੁਸੀਂ ਆਪੋ ਸਾਜੋ ਸਮਾਨ ਜਿਹੜਾ ਸੀ ਉਹ ਆਪਣਾ ਆਪਣਾ ਟਿਕਾਣੇ ਲਾ ਦੇਣ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਪਾਣੀ ਦਾ ਵਹਾਅ ਬਹੁਤ ਹੀ ਜ਼ਿਆਦਾ ਤੇਜ਼, ਬਹੁਤ ਹੀ ਜ਼ਿਆਦਾ। ਇੱਥੇ ਇੱਕ ਹੋਰ ਵੀ ਸੰਪਰਦਾ ਆਈਆਂ ਹੋਈਆਂ ਨੇ, ਬਾਬਾ ਜੀ ਆਏ ਹੋਏ ਸੀ, ਉਹ ਵੀ ਇੱਥੇ ਸਤਿਨਾਮ ਵਾਹਿਗੁਰੂ ਦਾ ਜਾਪ ਜਿਹੜੇ ਸੀ ਉਹ ਜਪਾ ਰਹੇ ਸੀ ਸੰਗਤ। ਬਹੁਤ ਹੀ ਜ਼ਿਆਦਾ ਟਰੈਕਟਰ, ਬਹੁਤ ਹੀ ਜ਼ਿਆਦਾ ਕਿਰਾਏ ਜਿਹੜੇ ਸੀ ਉਹ ਸੇਵਾ ਬੜੀ ਨਿਸ਼ਚਾ ਦੇ ਨਾਲ ਕਰ ਰਹੇ ਨੇ। ਸੰਤ ਮਹਾਂਪੁਰਸ਼ ਵੀ ਆਏ ਹੋਏ ਨੇ ਇੱਥੇ ਸੰਗਤ ਨੂੰ ਲੈ ਕੇ ਨਾਲ ਕਿ ਇਹ ਜਿਹੜੀਆਂ ਫਸਲਾਂ ਕਿਸਾਨਾਂ ਦੀਆਂ, ਉਹਨਾਂ ਦਾ ਬਚਾਅ ਹੋ ਸਕੇ। ਸੋ ਕਿਸਾਨ ਭਰਾ ਵੀ ਜਿਹੜੇ ਨੇ ਉਹ ਵੀ ਡਟੇ ਹੋਏ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਹੱਠ ਦੇ ਨਾਲ ਜਿਹੜਾ ਇਹ ਪਾਣੀ ਦਾ ਵਹਾਅ ਜਿਹੜਾ ਉਹ ਰੋਕਿਆ ਜਾ ਸਕੇ, ਕਿਉਂਕਿ ਪਾਣੀ ਦਾ ਬੰਨ੍ਹ ਜਿਹੜਾ ਦਰਸ਼ਕੋ ਟੁੱਟ ਚੁੱਕਾ ਹੈ।
ਪਾਣੀ ਦੀ ਸਪੀਡ ਬਹੁਤ ਵੱਧ ਗਈ ਆ।
ਬਹੁਤ ਜ਼ਿਆਦਾ ਜਿਹੜੀ ਪਾਣੀ ਦੀ ਸਪੀਡ ਹੈ ਉਹ ਹੁਣ ਤੱਕ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ।
ਇਹ 15 ਤੋਂ 20 ਮੀਟਰ ਦੇ ਵਿੱਚ ਬਹੁਤ ਜ਼ਿਆਦਾ ਸਪੀਡ ਹੋ ਗਈ ਬਾਬਾ ਜੀ।
ਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਪੀਡ ਵੱਧ ਗਈ ਆ ਬਾਈ ਜੀ ਬਹੁਤ ਜ਼ਿਆਦੀ ਹੁਣ।
ਬਾਈ ਜੀ, ਆਹ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹੜਾ ਆਪਣੇ ਲਾਗੇ ਬੰਨੇ ਦੇ ਪਿੰਡ ਕਿਹੜੇ ਕਿਹੜੇ ਆ ਜੀ ਇੱਥੇ?
ਲਾਗੇ ਬੰਨੇ ਦੇ ਪਿੰਡ ਜੀ ਆ ਗੱਟਾ ਬਾਦਸ਼ਾਹ, ਸਭਰਾ, ਗੁੱਦੇ, ਸਰਹਾਲੀ, ਪੱਧਰੀ, ਇਹ ਸਾਰੇ ਪਿੰਡ ਨੇੜੇ ਨੇੜੇ ਦੇ ਆ ਜੀ।
ਅੱਛਾ ਜੀ। ਤਕਰੀਬਨ ਪਾਣੀ ਤਕਰੀਬਨ ਆ ਚੁੱਕਾ ਹੈ ਸਾਰੇ?
ਹਾਂਜੀ, ਤੇਜ਼ ਹੋ ਗਿਆ।
ਪਾਣੀ ਤੇਜ਼ ਹੋ ਗਿਆ।
ਹਾਂਜੀ।
ਹੁਣ ਜਿਹੜਾ ਆ ਜਿਹੜਾ ਹੁਣ ਤੁਸੀਂ ਬੰਨ੍ਹ ਬੰਨ੍ਹ ਰਹੇ ਹੋ, ਇੱਥੇ ਵੱਖੋ ਵੱਖਰੀਆਂ ਸੰਸਥਾਵਾਂ ਆ ਰਹੀਆਂ ਜਾਂ ਮਤਲਬ
ਬਹੁਤ ਜ਼ਿਆਦਾ ਤੇਜ਼ ਹੋ ਗਿਆ। ਇੱਥੇ ਸਾਰੇ ਰਲਵੇਂ, ਸਾਰੀ ਸੰਗਤ ਹੀ ਆ।
ਸਾਰੇ ਰਲਵੇਂ ਆ।
ਹਾਂ, ਪਿੰਡਾਂ ਦੀ ਸੰਗਤ ਆ, ਮੁੰਡੇ ਜਿਹੜੇ ਆ, ਕਮੇਟੀਆਂ ਬਣੀਆਂ, ਸਾਰੇ ਮੁੰਡੇ ਬਹੁਤ ਖੁੱਲਾ ਸੱਦਾ ਜੀ।
ਤੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਦੱਸ ਦਿੱਤਾ ਗਿਆ ਕਿ ਇਸ ਤਰ੍ਹਾਂ ਮਤਲਬ ਪਾਣੀ ਆਉਣ ਦੀ
ਹਾਂਜੀ, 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 ਸਾਰਾ ਸਭਰਾ ਹੀ ਇੱਥੇ ਆ ਜੀ। ਨੇੜੇ ਨੇੜੇ ਦੇ ਪਿੰਡ ਸਾਰੇ ਇੱਥੇ ਆ।
ਸਾਰੇ ਇੱਥੇ ਆ?
ਹਾਂ, ਸਾਰੇ ਇੱਥੇ ਆ।
ਤੇ ਹੁਣ ਮਤਲਬ ਕੋਈ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋ ਇਹ ਚੀਜ਼ ਦੀ?
ਪ੍ਰਸ਼ਾਸਨ ਕੋਲੋਂ ਮੰਗ ਤਾਂ ਕਰਦੇ, ਵੇਖੋ ਕਿਸਾਨਾਂ ਦਾ ਕਿੰਨਾ ਨੁਕਸਾਨ ਹੋ ਗਿਆ ਜੀ।
ਆਹ ਥੋੜੇ ਸਮੇਂ ਦੇ ਵਿੱਚ ਹੀ ਇੰਨਾ ਪਾਣੀ ਦਾ ਤੇਜ਼ ਜਿਹੜਾ ਹੋ ਗਿਆ, ਪਾਣੀ ਦਾ ਵਹਾਅ ਤੇਜ਼ ਹੋ ਗਿਆ।
ਤੇ ਹੁਣ ਇਹ ਤੋਂ
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਜ਼ਿਆਦਾ ਨੁਕਸਾਨ ਹੁੰਦਾ ਜਾਪ ਰਿਹਾ ਤੁਹਾਨੂੰ?
ਜਾਂ ਬਾਈ ਜੀ, ਹੁਣ ਖਤਰਾ ਵੱਧ ਗਿਆ ਜੀ, ਖਤਰਾ ਵੱਧ ਗਿਆ। ਚਾਂਸ ਤੁਸੀਂ 5 ਮਿੰਟ ਹੋਰ ਖੜੋ ਜੇ, ਇਦੂੰ ਵੀ ਤੇਜ਼ ਹੋ ਜਾਣਾ ਪਾਣੀ।
ਹਾਂਜੀ। ਇੱਥੇ ਮੈਂ ਨਿਸ਼ਾਨੀ ਲਾਈ ਸੀਗੀ, 22 ਮਿੰਟਾਂ ਦੇ ਵਿੱਚ ਵਿੱਚ ਇੱਥੇ ਪਾਣੀ 1 ਫੁੱਟ
20 ਤੋਂ 22 ਮਿੰਟਾਂ ਦੇ ਵਿੱਚ ਵਿੱਚ ਸਪੀਡ ਬਹੁਤ ਜ਼ਿਆਦਾ ਪਾਣੀ ਦੀ ਹੋ ਗਈ ਹੈ।
ਸਪੀਡ ਬਣ ਗਈ ਹੈ, ਇਸ ਕਰਕੇ
ਸੰਗਤ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ ਵਾ।
ਹਾਂਜੀ।
ਬਾਕੀ
ਪਰ ਇਹ ਆ ਚਲੋ ਜੋ ਕੁਦਰਤ ਨੇ ਕਰਨਾ ਸੋ ਹੀ ਕਰਨਾ।
ਬਾਕੀ ਇੱਥੇ ਚਾਹੀਦਾ ਜੀ।
ਹਾਂਜੀ, ਹਾਂਜੀ, ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ। ਦੋਸਤੋ, ਆਪਾਂ ਦੇਖ ਹੀ ਸਕਦੇ ਹਾਂ ਪਾਣੀ ਦਾ ਵਹਾਅ ਤਕਰੀਬਨ ਕਹਿ ਰਹੇ ਨੇ ਮੌਕੇ ਦੇ ਉੱਤੇ ਕੋਈ ਵੀ ਨਹੀਂ, ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ।
ਬੰਦਾ ਨਹੀਂ ਪ੍ਰਸ਼ਾਸਨ ਦਾ ਇੱਥੇ ਹੈਗਾ ਜੀ।
ਅੱਛਾ, ਕੋਈ ਨਹੀਂ ਆਇਆ।
ਹਾਂਜੀ, ਆਪ ਹੀ ਕੀਤਾ ਸੰਗਤ ਨੇ ਸਾਰਾ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਹੈਗਾ।
ਇਹਦਾ ਜਿਹੜਾ ਬੰਨ੍ਹ ਤੁਸੀਂ ਕਿੰਨੇ ਸਮੇਂ ਤੋਂ ਕਰ ਰਹੇ ਹੋ ਸਾਰਾ ਬੰਨ੍ਹ ਦਾ ਜਿਹੜਾ ਜੋ ਵੀ ਵਰਕ ਕਰ ਰਹੇ ਹੋ ਹੁਣ ਤੱਕ ਦਾ?
ਅੱਜ ਇਹ 3-4 ਦਿਨ ਹੋ ਗਏ, 5 ਦਿਨ ਇੱਥੇ।
ਲਗਾਤਾਰ?
ਲਗਾਤਾਰ ਸੰਗਤ ਚੱਲਣ ਡਈ ਇੱਥੇ।
ਲਗਾਤਾਰ 5 ਦਿਨ ਤੋਂ ਜਿਹੜਾ ਬੰਨ੍ਹ ਬੰਨ੍ਹ।
ਪਿੰਡ ਦੇ ਵਿੱਚ ਜਿਹੜੀਆਂ ਔਰਤਾਂ ਉਹ ਵੀ ਗੱਟੂ ਭਰਨ ਡਈਆਂ।
ਅੱਛਾ, ਔਰਤਾਂ ਵੀ ਜਿਹੜੀਆਂ?
ਔਰਤਾਂ ਵੀ ਗੱਟੂ ਭਰਨ ਡਈਆਂ, ਸਾਰੇ ਬੰਦਿਆਂ ਨੂੰ ਪਤਾ।
ਬੱਚਿਆਂ ਦਾ।
ਹਾਂ, ਮੰਡੀ ਦੇ ਵਿੱਚ, ਫਤਿਹਗੜ੍ਹ ਸਭਰਾ ਮੰਡੀ ਦੇ ਵਿੱਚ ਔਰਤਾਂ ਵੀ ਗੱਟੂ ਭਰਨ ਡਈਆਂ ਤੇ ਪ੍ਰਸ਼ਾਸਨ ਦਾ ਸਾਡੇ ਕੋਲੇ ਇੱਕ ਬੰਦਾ ਵੀ ਨਹੀਂ ਹੈਗਾ।
ਦੋਸਤੋ, ਇੰਨਾ ਖਤਰਾ ਮੰਡਰਾ ਰਿਹਾ ਹੈ। ਇੱਥੋਂ ਦੇ ਜਿਹੜੇ ਲੋਕ, ਇੱਥੋਂ ਦੀ ਜਿਹੜੀ ਸੰਗਤ ਹੈ, ਉਹ ਆਪ ਆਣ ਕੇ ਜਿਹੜੇ ਆ ਉਹ ਗੱਟੇ ਚੁੱਕ ਕੇ ਇੱਥੇ ਆਪਣਾ ਪਾਣੀ ਦਾ ਵਹਾਅ ਜਿਹੜਾ ਉਹ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਤੇਜ਼ ਹੋ ਚੁੱਕਾ ਹੈ ਤੇ ਰੁਕਣ ਦਾ ਜਿਹੜਾ ਉਹ ਨਾਂ ਨਹੀਂ ਲੈ ਰਿਹਾ। ਸੋ ਇੱਥੇ ਕਿਤੇ ਨਾ ਕਿਤੇ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਇਹਨਾਂ ਜਿਹੜੇ ਲਾਗੇ ਵੱਸਦੇ, ਜਿੰਨੇ ਵੀ ਹਰੀਕੇ ਪੱਤਣ ਦੇ ਲਾਗੇ ਵੱਸਦੇ ਨੇ ਲੋਕ, ਇਹਨਾਂ ਵੱਲੇ ਧਿਆਨ ਦੇਣ ਦੀ ਜ਼ਿਆਦਾਤਰ ਲੋੜ ਹੈ। ਮਾਝਾ ਏਰੀਆ ਜ਼ਿਆਦਾਤਰ ਆਪਣਾ ਬੜਾ ਨਾਂ ਸੀ ਮਾਝੇ ਏਰੀਏ ਦਾ।
ਬੜਾ ਜੀ, ਬੜਾ, ਬੜਾ ਨਾਂ।
ਤੇ ਹੁਣ ਕੀ ਜਾਪਦਾ ਤੁਹਾਨੂੰ, ਕਿਸ ਤਰ੍ਹਾਂ ਦਾ ਆਪਣੇ ਜਿਹੜਾ ਜਿੰਨਾ ਨੁਕਸਾਨ ਹੋ ਚੁੱਕਾ ਹੈ, ਕਿੰਨਾ ਚਿਰ ਇਹਨੂੰ ਲੱਗ ਸਕਦਾ ਹੈ ਵੀ ਸਮੇਂ ਦੇ ਹਿਸਾਬ ਨਾਲ ਉੱਠਿਆ ਜਾਊਗਾ?
ਇਹ ਬਾਬਾ ਜੀ, ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ, 5-7 ਸਾਲ ਨਹੀਂ ਹੋਇਆ ਜਾਣਾ, ਕਣਕ ਵੀ ਨਹੀਂ ਬੀਜੀ ਜਾਣੀ।
ਕਣਕ ਵੀ ਨਹੀਂ ਬੀਜੀ।
ਇੰਨੀ ਜ਼ਿਆਦਾ ਕਲਾਲੀ ਆ ਕੇ ਲੱਗ ਗਈ ਲੋਕਾਂ ਦੇ ਪੈਲੀਆਂ ਦੇ ਵਿੱਚ।
ਅੱਛਾ।
ਜ਼ਿਮੀਂਦਾਰ ਤੋਂ ਪੈਲੀ ਨਹੀਂ ਬਣਨੀ, ਕਣਕ ਨਹੀਂ ਬੀਜੀ ਜਾਣੀ ਜ਼ਿਮੀਂਦਾਰ ਤੋਂ।
ਬਹੁਤ ਜ਼ਿਆਦਾ।
ਫਿਰੋਜ਼ਪੁਰ ਤੱਕ, ਮਮਦੋਟ ਤੱਕ।
2023 ਵਿੱਚ ਪਾਣੀ ਆਇਆ ਸੀ, ਪੂਰਾ ਸਾਲ ਵੀਰ ਜੀ ਲੱਗਿਆ ਜੀ ਪੈਲੀਆਂ ਬਣਾਉਣ ਵਾਸਤੇ।
ਕਿਤੇ ਨਾ
ਲੋਕਾਂ ਨੇ ਖਰਚਾ ਕੀਤਾ, ਪਰ ਪ੍ਰਸ਼ਾਸਨ ਕੋਈ ਨਹੀਂ ਇੱਥੇ ਸਾਥ ਦੇ ਰਿਹਾ। ਜੇ ਆਉਂਦੇ ਆ ਤੇ ਫੋਟੋ ਕਰਾ ਕੇ ਵਾਪਸ ਮੁੜ ਜਾਂਦੇ ਆ। ਇੱਥੇ ਆ ਸਾਰੀ ਸੰਗਤ ਖੜੀ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਇੱਥੇ ਮੌਜੂਦ ਹੈਗਾ।
ਤੁਸੀਂ ਦੇਖ ਲਓ, ਆਪ ਹੀ ਵੇਖ ਲਓ, ਕਿਹੜਾ ਇੱਥੇ ਪ੍ਰਸ਼ਾਸਨ ਦਾ ਬੰਦਾ ਵਾ, ਸਾਰੀ ਸੰਗਤ ਆ।
ਕੋਈ ਨਹੀਂ ਹੈਗਾ।
ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਤੁਹਾਨੂੰ
ਇਹਨਾਂ ਨੇ ਆ ਕੇ ਆਪਣੇ ਤੋਂ ਸਵਾਲ ਪੁੱਛੇ, ਆਪਾਂ ਗੱਲਾਂ ਕੀਤੀਆਂ, ਉਹਨਾਂ ਨੇ ਸਾਨੂੰ ਨਾ ਸਵਾਲ ਪੁੱਛਣਾ ਤੇ ਨਾ ਦੱਸਣਾ।
ਬਿਲਕੁਲ ਜੀ, ਅਸੀਂ ਤਾਂ ਇਸੇ ਧਰਤੀ ਤੇ ਰਹਿਣ ਵਾਲੇ, ਇਸੇ ਇਲਾਕੇ ਦੇ ਰਹਿਣ ਵਾਲੇ ਆ, ਸਾਡਾ ਫਰਜ਼ ਵੀ ਬਣਦਾ ਜੀ।
ਸਹਿਯੋਗ ਦੇਣਾ ਚਾਹੀਦਾ, ਹਰ ਇੱਕ ਬੰਦੇ ਨੂੰ ਸਹਿਯੋਗ ਦੇਣਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ, ਹੋਰ ਕੋਈ ਲਾਂਭੋ ਸਾਥ, ਕੋਈ ਸਟੇਟ ਦਾ ਬੰਦਾ ਨਹੀਂ ਆਇਆ, ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਿ ਪੰਜਾਬ ਹੀ ਪੰਜਾਬ ਦੇ ਨਾਲ ਖੜਿਆ ਇਸ ਵਕਤ?
ਹਾਂਜੀ, ਇਹ ਪੰਜਾਬ ਹੀ ਪੰਜਾਬ ਦੇ ਨਾਲ ਖੜਿਆ। ਪੰਜਾਬ ਨੂੰ 23 ਦੇ ਵਿੱਚ ਵੀ ਮਾਰ ਪਈ ਇਹਨਾਂ ਲੋਕਾਂ ਨੂੰ।
ਹਾਂਜੀ, ਹਾਂਜੀ।
ਅੱਜ 25 ਦੇ ਵਿੱਚ ਵੀ ਪੈ ਗਈ। ਇਹ ਅੱਜ 5 ਸਾਲ ਛੱਡੋ, ਇਹ 10 ਸਾਲ ਵੀ, 15 ਸਾਲ ਤਾਂ ਨਹੀਂ ਆ ਸਕਦੇ।
ਨਹੀਂ ਆ ਸਕਦੇ।
10 ਤੋਂ 15 ਸਾਲ ਤਾਂ ਨਹੀਂ ਆ ਸਕਦੇ ਇਹ ਜ਼ਿਮੀਂਦਾਰ।
ਇੱਥੇ ਉਹੀ ਆ ਜਿਹਨੂੰ ਤਕਲੀਫ
ਅਸੀਂ
ਹਾਂਜੀ।
ਠੀਕ ਹੈ ਜੀ।
ਉਹੀ ਪਹੁੰਚਦਾ।
ਹਾਂ, ਉਹੀ ਪਹੁੰਚਦਾ ਜਿਹਦੇ ਦਿਲ ਦੇ ਵਿੱਚ ਦਰਦ ਆ।
ਜਿਹੜੇ ਲਾਗੇ ਬੰਨੇ ਦੇ ਲੋਕ ਜਿਨ੍ਹਾਂ ਨੂੰ ਦਰਦ ਆ, ਪੰਜਾਬੀ ਜਿਹੜੇ ਪੰਜਾਬੀਆਂ ਦੇ ਨਾਲ ਖੜੇ ਨੇ।
ਹਾਂਜੀ, ਹਾਂਜੀ, ਆਹ ਸਾਰੇ ਪੰਜਾਬੀ ਭਰਾ ਹੀ ਖੜੇ ਆ ਆਪਦੇ।
ਸੋ ਦੋਸਤੋ, ਮਾਝੇ ਏਰੀਏ ਦਾ ਮਤਲਬ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਹੈ ਵੀ ਜਿਹੜਾ ਮਾਲਵਾ ਏਰੀਆ, ਉਹਦਾ ਵੀ ਬਹੁਤ ਧੰਨਵਾਦ ਹੈ ਜਿਹੜਾ ਇੱਥੇ ਆਣ ਕੇ ਇਹਨਾਂ ਦੀ ਆਪਣੀ ਸੁਣ ਰਿਹਾ ਹੈ। ਚਲੋ, ਪੰਜਾਬ ਹੀ ਪੰਜਾਬ ਦੇ ਨਾਲ ਖੜ ਸਕਦਾ ਹੈ, ਕੋਈ ਪ੍ਰਸ਼ਾਸਨ ਵੱਲੋਂ ਬੰਦਾ ਨਹੀਂ ਆਇਆ, ਕੋਈ ਵੀ ਅਦਰ ਪਾਰਟੀ ਦਾ ਜਾਂ ਕੋਈ ਅਦਰ ਸਟੇਟ ਦਾ ਬੰਦਾ ਨਹੀਂ ਆਇਆ। ਕਿਸੇ ਹੀਰੋ ਨੇ ਇਹ ਨਹੀਂ ਕਿਹਾ ਪੋਸਟ ਪਾ ਕੇ ਵੀ ਆਹ ਪੰਜਾਬ ਦੇ ਵਿੱਚ ਆਹ ਹੜ੍ਹ ਆਏ ਨੇ ਜਾਂ ਕੋਈ ਹਾਅ ਦਾ ਨਾਅਰਾ ਮਾਰ ਦਈਏ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ।
5 ਤੋਂ 4 ਮਿੰਟ ਤੁਸੀਂ ਸਾਡੇ ਨਾਲ ਗੱਲ ਕੀਤੀ, ਪਾਣੀ ਦੀ ਸਪੀਡ ਉਦੋਂ ਵੀ ਤੇਜ਼ ਹੋ ਗਈ ਆ।
ਹਾਂਜੀ, ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਪਾਣੀ ਦੀ ਸਪੀਡ ਜਿਹੜੀ ਹੈ ਦਿਨ ਬਾਈ ਦਿਨ ਵੱਧ ਰਹੀ ਹੈ। ਇਹ ਤਕਰੀਬਨ ਅੱਧਾ ਘੰਟੇ ਤੋਂ ਆਪਾਂ ਇੱਥੇ ਗੱਲਬਾਤ ਕਰ ਰਹੇ ਹਾਂ, ਅੱਧੇ ਘੰਟੇ ਦੇ ਵਿੱਚ ਵਿੱਚ ਤੁਸੀਂ ਸਪੀਡ ਜਿਹੜੀ ਹੈ, ਸਪੀਡ ਤੁਸੀਂ ਚੈੱਕ ਕਰ ਸਕਦੇ ਜੀ।
ਸਾਰਿਆਂ ਨੂੰ ਬੇਨਤੀ ਆ ਬੇਨਤੀ ਆ, ਗੱਟਿਆਂ ਤੋਂ ਪਛਾਂ ਰਹੋ, ਪਤਾ ਨਹੀਂ ਕਿਹੜੇ ਵੇਲੇ।
ਮੇਰਾ ਭਰਾ, ਪਛਾਂਹ ਹੋ ਜਾਓ, ਪਛਾਂਹ ਹੋ ਜਾਓ, ਕੋਈ ਨਹੀਂ।
ਨੂੰ ਬੇਨਤੀ ਆ, ਬਹੁਤ ਜ਼ਿਆਦਾ।
ਸੋ ਕਿਤੇ ਨਾ ਕਿਤੇ ਇਹ ਧਿਆਨ ਦੇਣ ਦੀ ਪ੍ਰਸ਼ਾਸਨ ਨੂੰ ਲੋੜ ਹੈ ਜੀ, ਇੱਥੇ ਜਿੱਥੇ ਜ਼ਰੂਰਤ ਬਣਦੀ ਹੈ ਹਾਂਜੀ, ਪ੍ਰਸ਼ਾਸਨ ਪਹੁੰਚਣ ਦੀ ਜਿਹੜੀ ਆ ਗੁਜ਼ਾਰਿਸ਼ ਹੈ।
ਪ੍ਰਸ਼ਾਸਨ ਇੱਥੇ ਪਹੁੰਚੇ ਸਾਡੇ ਕੋਲੇ। ਸਾਡਾ ਹਾਲ ਵੇਖਣ।
ਤੇ ਇੱਥੇ ਕਿਸਾਨ ਆਪਣੇ ਭਰਾ ਜਿੰਨੇ ਵੀ ਨੇ, ਉਹ ਆਪਣੀਆਂ ਫਸਲਾਂ ਬਚਾਉਣ ਦੀ ਤਦਾਰ ਦੇ ਵਿੱਚ ਲੱਗੇ ਹੋਏ ਨੇ ਤੇ ਪਿੰਡ ਵੀ ਜਿਹੜੇ ਲਾਗੇ ਵੱਸਦੇ ਨੇ, ਉਹਨਾਂ ਦੇ ਵੀ ਬੱਚੇ ਵੀ ਉੱਥੇ ਰਹਿੰਦੇ ਨੇ, ਮਾਲ ਡੰਗਰ ਵੀ ਉਹਨਾਂ ਦਾ ਰਹਿੰਦਾ ਹੈ। ਕਿਤੇ ਨਾ ਕਿਤੇ ਇਹਨਾਂ ਦੇ ਸਿਰ ਤੇ ਜ਼ਰੂਰ ਖਤਰਾ ਮੰਡਰਾ ਰਿਹਾ ਹੈ।
ਸੰਗਤ ਖੜੀ ਹੈ, ਕੋਈ ਇੱਥੇ ਐਂਬੂਲੈਂਸ ਦਾ ਪ੍ਰਬੰਧ ਨਹੀਂ ਹੈਗਾ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਵੀ ਇੱਥੇ ਕੋਈ ਸੁਵਿਧਾ ਨਹੀਂ ਹੈਗੀ।
ਇੱਥੇ
ਬਿਲਕੁਲ ਸਾਫ਼ ਹੈ ਜੀ, ਪ੍ਰਸ਼ਾਸਨ ਖਤਮ ਹੈ।
ਹੋ ਗਿਆ ਬਾਈ ਜੀ, ਜ਼ਿਮੀਂਦਾਰ ਇਸ ਟਾਈਮ ਖਤਮ ਹੋ ਗਿਆ।
ਜ਼ਿਮੀਂਦਾਰ ਦਾ ਜਿਹੜਾ ਦਿਲ ਹੈ, ਉਹ ਇਸ ਵਕਤ ਬਹੁਤ ਰੋ ਰਿਹਾ ਜੀ। ਇਹ ਤਾਂ ਸਾਰੇ ਜਾਣਦੇ ਨੇ, ਹੂਬਹੂ ਜਿਹੜੀਆਂ ਇੱਥੇ ਜ਼ਮੀਨਾਂ ਸੀ, ਜਿਨ੍ਹਾਂ ਦੀਆਂ ਫਸਲਾਂ ਸੀ, ਉੱਥੇ ਕਈ ਡੁੱਬ ਚੁੱਕੀਆਂ ਨੇ।
ਬਾਈ ਜੀ, ਜਿਹੜੇ ਹਿਸਾਬ ਨਾਲ ਪਾਣੀ ਚੱਲਣ ਡਿਆ, ਜਿਨ੍ਹਾਂ ਦੀ ਜ਼ਮੀਨ ਆ, ਉਹਨਾਂ ਦੀ ਜ਼ਮੀਨ ਪੱਟ ਕੇ ਦਰਿਆ ਲੈ ਗਿਆ। ਇੱਥੇ ਹਜ਼ਾਰਾਂ ਕਿੱਲਾ ਹੀ ਲੈ ਗਿਆ ਰੋੜ੍ਹ ਕੇ ਜੀ। ਜਿਉਂ ਹਰੀਕੇ ਤੋਂ ਲੈ ਕੇ, ਹਾਂਜੀ, ਮਮਦੋਟ ਤੀਕਰ ਪੈਲੀ ਦਾ ਬੁਰਾ ਹਾਲ ਹੋ ਗਿਆ।
ਸੋ ਦੋਸਤੋ,
ਬੜੇ ਜ਼ਿਆਦੇ ਜ਼ਿਲ੍ਹੇ ਡੁੱਬ ਗਏ ਪਾਣੀ ਦੇ ਵਿੱਚ।
ਇੱਥੇ ਜੇ ਪੰਜਾਬ ਤੇ ਆਫਤ ਆਈ ਹੈ, ਕਿਤੇ ਨਾ ਕਿਤੇ ਜ਼ਰੂਰ ਹੱਥ ਅੱਗੇ ਵਧਾਉਣ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅੱਗੇ ਵੀਡੀਓ ਹੋਰ ਵੀ ਤੁਹਾਡੇ ਲਈ ਵੱਖਰਾ ਪਾਰਟ ਲੈ ਕੇ ਆਵਾਂਗੇ।
ਬਾਕੀ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਆ।
ਇਹ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੋਂ ਦਾ ਸਾਰਾ ਵੇਰਵਾ ਦੱਸਿਆ।
ਸਤਿ
ਸਤਿ ਸ੍ਰੀ ਅਕਾਲ।
ਸੋ ਇਹ ਗੁਰੂ ਸਾਹਿਬ ਦੀ ਇੰਨੀ ਕੁ ਕਿਰਪਾ ਹੈ ਜੀ, ਪੰਜਾਬੀਆਂ ਦੇ ਅੰਦਰ ਜਿਹੜਾ ਬਲੱਡ ਲਾਈਨ ਹੈ, ਗੁਰੂ ਪਾਤਸ਼ਾਹ ਦੀ ਬਲੱਡ ਲਾਈਨ ਜਿਹੜੀ ਹੈ, ਉਹ ਅੱਜ ਵੀ ਜਿਹੜੀ ਹੈ ਮੰਡਰਾ ਰਹੀ ਹੈ, ਜੈਕਾਰਿਆਂ ਦੇ ਨਾਲ ਜਿਹੜੇ ਗੂੰਜ ਰਹੇ ਨੇ। ਸੋ ਦੋਸਤੋ, ਕਿਤੇ ਨਾ ਕਿਤੇ ਸਾਥ ਦੇਣ ਦੀ ਲੋੜ ਹੈ ਮਾਲਵੇ ਏਰੀਏ ਨੂੰ, ਦੁਆਬੇ ਏਰੀਏ ਨੂੰ, ਉਹਨਾਂ ਨੇ ਬਹੁਤ ਸਾਥ ਦਿੱਤਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਅੱਗੇ ਆਉਣ ਵਾਲੀ ਵੀਡੀਓ ਹੋਰ ਵੀ ਤੁਹਾਡੇ ਲਈ ਆਪਾਂ ਲੈ ਕੇ ਆਵਾਂਗੇ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।